ਨੇਕ ਤੇ ਆਤਮਿਕ ਸੰਗਤ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਵਤੀ ਜੀ ਸਾਈਂ ਵਾਹ ਸ੍ਰੀ ਭਗਵਤੀ ਜੀ ਦੇ ਪਾਤਸ਼ਾਹ ਹੈ ਦਸਵੀਂ ਪਰਚੰ ਪਗਵਤੀ ਸਮਰਕਾਏ ਗੁਰੂ ਨਾਨਕ ਲੰਕਇਆਏ ਪ੍ਰੇਰਨਤ ਕੋਰਤੇ ਵਰਦਾ ਆਸਰਾਮ ਦਾਸ ਹੋਏ ਸਹਾਈ ਹਰ ਜਨ ਹਰ ਗੋਬਿੰਦ ਨਾ ਸਿਮਰਾਉ ਸ੍ਰੀ ਹਰਿ ਰਾਇ ਸ੍ਰੀ ਹਰਿ ਕ੍ਰਿਸ਼ਨ ਤੇ ਆਈਐ ਜਿਸ ਬਿਠੇ ਸਬਦੁ ਪਜਾਈ ਤੇ ਬਹਾਦਰ ਸਿਮਰੈ ਆਏ ਘਰ ਨਾਨਕ ਦਿਆ ਬੈਠਾਈ ਸਭ ਥਾਈ ਹੋਏ ਸਹਾਈ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਸਭ ਥਾਈ ਹੋਏ ਸਾਂ ਦਸਾਂ ਪਾਤਸ਼ਾਹਿਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਭੁਲ ਜੇ ਪੰਜਾਬ ਪਿਆਰਿਆ ਚੌਹਾਂ ਸਾਹਿਬ ਜਪਿਆਂ ਚਾਹਿਆਂ ਮੁਕਤੇ ਆਂ ਹਾਡੀਆਂ ਜਪਿਆਂ ਤਪਿਆਂ ਜਿਨਾਂ ਨਾਮ ਜਪਿਆ ਵੰਡ ਛਕੇ ਆਂ ਦੇਗ ਚਲਾਈ ਤੇ ਗਵਾਹੀ ਦੇਈ ਅਰਦੇ ਦੀ ਤਾ ਦਿਨਾ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੱਲ ਜੇ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ へਕੀਸ਼ ਦਿੱਤੇ ਬੰਦ ਬੰਦ ਕਟਾਏ ਖੋਪਰੀਆਂ ਲੁਹਾਈਆਂ ਚਰਖੜੀਆਂ ਤੇ ਚੜੇ ਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਦੇ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਚੇਕੇ ਕਿ ਐਸਾ ਸਵਾਸਾ ਨਾਰ ਨਿਭਾਈ ਤੇਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲ ਜੀ ਪੰਜਾਂ ਤਖਤਾਂ ਸਰਬੱਤ ਗੁਰਦਵਾਰਾਂ ਦਾ ਧਿਆਨ ਧਰ ਕੇ ਬੋਲ ਜੀ ਪਰਿਤਮੀ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹੇ ਗੋ ਵਾਹੇ ਗੋ ਵਾਹਿਗੁਰੂ ਚਿਤ ਆਵੇ ਜਿਤੇ ਅਪਣਾ ਸਦਕਾ ਸਰਬ ਸੁਖ ਹੋਵੇ ਜਹਾ ਜੰ ਖਾਲਸਾ ਜੀ ਸਾਹਿਬ ਤਹਾਂ ਤਹ ਰਛਿਆ ਰਿਆ ਇੱਕ ਦੇਖ ਦੇਖ ਪਤਾ ਪਰਤ ਕੀ ਪਹਿਚ ਪੰਤ ਕੀ ਜੈਤ ਸ੍ਰੀ ਸਾਹਿਬ ਜੀ ਸਾਹੇ ਖਾਲਸਾ ਜੀ ਕੇ ਬੋਲ ਵਾਲੇ ਬੋਲ ਜੇ ਵਾਹਿਗੁਰੂ ਸਿਖਾਂ ਨੂੰ ਸਖੀਦਾਨ ਕੇ ਸਦਾਨ ਰਹਿਤ ਦਾਨ ਬਵੇਕ ਦਾਨ ਵੇ ਸਹਾਗਨ ਭਰੋਸਾ ਨਾਨਕ ਦਾ ਨਾਮ ਸਰਗਰ ਨਾਮ ਜਾਨ ਸ੍ਰੀ ਅਵ੍ਰਿਤ ਸਾਖੀ ਦੇ ਦਰਸ਼ਨ ਇਸਨਾਨ ਚੌਕੀਆਂ ਝੰਡੇ ਬੁੰਗੇ ਜੁਗੋ ਜੁਗ ਅਕਾਲ ਧਰਮ ਕਾ ਜਾਏ ਕਾਰ ਭੁੱਲ ਜੇ ਸਿਖਾਂ ਦਾ ਮਾਨਣੀ ਮਾਤਿ ਉੱਚੀ ਮਤ ਪਾਤਾ ਰਾਖਾ ਭਵਾਏ ਗੁਰ ਤੇ ਅਕਾਲ ਪੁਰਖੇ ਆਪਣੇ ਪੰਥ ਦੇ ਸਦਾ ਸਹਾਇ ਨਾਤਾਰ ਜੀਓ ਸ਼੍ਰੀ ਨਨਕਾਨ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵੀ ਛੋੜਿਆ ਗਿਆ ਖੁੱਲੇ ਦਰਸ਼ਨ ਦੀ ਧਾਰ ਤੇ ਸੇਵਾ ਸੰਭਾਲਦਾ ਧਰ ਕਾਲਾ ਜੀ ਨੂੰ ਬਖਸ਼ੋ 헤 ਨਮਾਰਿਆਂ ਦੇ ਮਾਲੇ ਨਤਾਨਿਆਂ ਦੇ ਤਾਂਣ ਨਿਉਟਿਆਂ ਦੀ ਯੋਗ ਸਚਿਪਤਾ ਵਾਹਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀੋ ਮਹਾਰਾਜ ਆਪ ਜੀ ਹਜੂਰ ਅਰਦਾਸ ਬੇਨਤੀ ਹੈ ਆਪ ਜੀ ਦੀ ਕਿਰਪਾ ਰਹਿ ਮਤ ਸਬਕਾ ਚਾਰ ਤਹਰ ਰੈਨ ਸੁਖ ਅਨੰਦ ਨਾਲ ਪਤੀਤ ਹੋਈ ਹੈ ਚਾਰ ਤਹਰ ਦਿਨ ਆਪ ਜੀ ਦੇ ਬਾਣੇ ਅੰਦਰ ਸੁਖ ਅਨੰਦ ਨਾਲ ਪਤੀਤ ਕਰਵਾਉਣਾ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਪਿੱਤਰ ਅਸਥਾਨ ਗੁਰਦੁਆਰਾ ਸ਼ਹੀਦ ਗੰਗ ਸਾਹਿਬ ਜਿੱਥੇ ਪਾਵਨ ਦਰਬਾਰੇ ਅੰਦਰ ਆਪ ਜੀ ਦੇ ਸੁੰਦਰ ਸਿੰਘਾ ਹਸਣ ਸਜਾਏ ਗਏ ਹਨ ਆਪ ਜੀ ਪ੍ਰਕਾਸ਼ਮਾਨ ਹੋ ਕੇ ਸੰਗਤ ਨੂੰ ਦਰਸ਼ਨ ਦਿਦਾਰੇ ਵਰਸਦੇ ਹੋਏ ਪਾਵਨ ਹੁਕਮਨਾਮਾ ਵਸ ਕੇ ਨੇਹਾਲ ਕਰੋ ਸਰਬਤ ਸੰਗਤ ਦੀਆਂ ਹਾਜ਼ਰੀਆਂ ਤਿਲਫਲ ਪੇਟਾਵਾਂ ਦਰ ਤੇ ਪਰਮਾਣ ਕਰਨੀਆਂ ਸਤਿਗੁਰੂ ਜੀ ਦਾ ਉਤਰੋ ਕਿਰਪਾ ਜੀ ਦਾ ਪਾਵਨ ਸਰੂਪ ਹੈ ਸੋਖਾਸਰ ਦਾ ਸਥਾਨਾ ਤੋਂ ਪ੍ਰਕਾਸ਼ ਸੰਤ ਕਲੇ ਜਾਣ ਦੀ ਆਗਿਆ ਵਰਸ਼ੋ ਜੀ ਰਸਤੇ ਦੀ ਬਾਦ ਕਹਤ ਅੰਗ ਸੰਗ ਸਹਾਈ ਹੋਣਾ ਸਹੀ ਪਿਆਰ ਮੇਰ ਜਿਨਾ ਮਿਣਿਆ ਤਰ੍ਹਾਂ ਨਾਮ ਚੇਤਿਆ ਬੇ ਨਾਮ ਨਾਮ ਚਾਪੀ ਗਲਾ ਮੇਰੇ ਭਾਣੇ ਸਰਬੱਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ वाहे के हले बोले सो